ਲੈ ਵੀ ਦੋਸਤੋ, ਝੁਨੀਰ ਆ ਗਏ। ਤੁਸੀਂ ਆਪਣੇ ਘਰ ਦਾ ਸਮਾਨ ਲੈਣਾ ਚਾਹੁੰਦੇ ਹੋ, ਪੇਟੀਆਂ, ਅਲਮਾਰੀਆਂ, ਪ੍ਰੈਸ ਬੋਰਡ ਜੀ, ਸੋਫੇ, ਬੈੱਡ, ਕੁਰਸੀਆਂ, ਮੇਜ਼, ਜੋ ਵੀ ਕੁਝ ਲੈਣਾ ਚਾਹੁੰਦਾ ਤੁਸੀਂ ਫਰਨੀਚਰ ਦੇ ਵਿੱਚ, ਫਰਨੀਚਰ ਦਾ ਸਮਾਨ ਲੈਣਾ ਚਾਹੁੰਦੇ ਹੋ ਵਧੀਆ ਤੇ ਘੱਟ ਰੇਟ ਤੇ, ਤੇ ਪੂਰੀ ਫੁੱਲ ਕੁਆਲਿਟੀ ਦਾ ਮਾਲ ਆ ਇਹਨਾਂ ਭਰਾਵਾਂ ਕੋਲੇ। ਤੇ ਇਹਨਾਂ ਨੇ ਇਕਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਦੇਣੀਆਂ ਗਿਆਰਾਂ ਆਈਟਮਾਂ। ਗਿਆਰਾਂ ਆਈਟਮਾਂ ਤੁਹਾਨੂੰ ਉਹ ਦੇਣੀਆਂ ਜਿਹੜੀਆਂ ਕਿ ਮਾਰਕੀਟ ਦੇ ਵਿੱਚੋਂ ਸਭ ਤੋਂ ਸਸਤੇ ਰੇਟ ਤੇ ਤੇ ਵਧੀਆ ਫੁੱਲ ਕੁਆਲਿਟੀ ਦੇ ਵਿੱਚ। ਆਉਣਾ ਪੈਣਾ ਝੁਨੀਰ। ਝੁਨੀਰ ਕਿੱਥੇ ਆਉਣਾ ਜੀ? Mansa road, Jindal furniture and electrician. ਇੱਥੇ ਮਿਲਦੀਆਂ ਜੀ ਵਾਸ਼ ਮਸ਼ੀਨਾਂ, ਫਰਿੱਜ, ਕੂਲਰ, ਜੋ ਵੀ ਤੁਸੀਂ ਇਲੈਕਟ੍ਰੀਸ਼ਨ ਦਾ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਬਹੁਤ ਘੈਂਟ ਘੈਂਟ ਆ ਤੇ ਪਰ ਫਰਨੀਚਰ ਦੇ ਉੱਤੇ ਲਾ ਰੱਖਿਆ ਆਫਰ। ਆਜੋ ਆਪਾਂ ਜਾਣਦੇ ਹਾਂ, ਕਰਦੇ ਹਾਂ ਗੱਲਬਾਤ, ਆਓ ਫਿਰ।
ਲੈ ਵੀ ਦੋਸਤੋ, ਝੁਨੀਰ ਆਏ ਹੋਏ ਆ, ਝੁਨੀਰ ਆਪਣੇ ਭਰਾਵਾਂ ਦੀ ਸ਼ਾਪ ਤੇ ਆਏ ਹੋਏ ਆ, ਜਿੰਦਲ ਫਰਨੀਚਰ ਐਂਡ ਇਲੈਕਟ੍ਰੀਸ਼ਨ ਜੀ। ਇਹਨਾਂ ਨੇ ਨਾ ਕੰਬੋ ਰੱਖਿਆ ਹੋਇਆ, ਦੀਵਾਲੀ ਦਾ ਆਫਰ ਆਈ ਹੁੰਦਾ, ਤੁਹਾਨੂੰ ਆਫਰ ਉਡੀਕਦੇ ਹੁੰਦੇ ਹੋ, ਮੈਨੂੰ ਇਹ ਗੱਲ ਦਾ ਪਤਾ। ਅੱਜ ਇਹਨਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ। ਤੁਹਾਨੂੰ ਕੋਈ ਵੀ ਫਰਨੀਚਰ ਦਾ ਸਮਾਨ ਚਾਹੀਦਾ, ਤੁਹਾਨੂੰ ਐਲਈਡੀ ਚਾਹੀਦੀ ਆ, ਵਾਸ਼ ਮਸ਼ੀਨ ਚਾਹੀਦਾ, ਫਰਿੱਜ ਚਾਹੀਦਾ, ਕੂਲਰ ਆ, ਕਹਿਣ ਦਾ ਭਾਵ ਵੀ ਮੇਰੇ ਪਿੱਛੇ ਦਿਖਾ ਦੇ ਮੁੰਡਿਆ, ਸਾਰਾ ਚੀਜ਼ ਇੱਥੋਂ ਤੱਕ ਨੱਕੋ ਨੱਕ ਭਰਿਆ ਪਿਆ। ਤੇ ਆਪਣੇ ਨਾਲ ਭੀਮ ਆਪਣਾ ਭਰਾ ਹੈਗਾ, ਇਹ ਵੀ ਆਪਣੇ ਨਾਲ ਆ। ਵੀਰ, ਪਹਿਲਾਂ ਤਾਂ ਤੁਸੀਂ ਜਿਹੜਾ ਕੋਂਬੋ ਰੱਖਿਆ ਉਹਦੇ ਵਿੱਚ ਕੀ ਕੁਝ ਦਿੰਦੇ ਹੋ ਬਾਈ ਤੁਸੀਂ?
ਉਹਦੇ ਵਿੱਚ ਵੀਰੇ ਪੂਰੀਆਂ ਗਿਆਰਾਂ ਆਈਟਮਾਂ ਨੇ।
ਅੱਛਾ।
ਇੱਕ ਤਾਂ ਬੈੱਡ ਹੋ ਜਾਊਗਾ, ਬਾਰਡਰ ਵਾਲਾ ਬੈੱਡ ਹੋਊਗਾ, ਉੱਨੀ ਐਮਐਮ ਪਲਾਈ ਦੇ ਵਿੱਚ ਪੂਰਾ ਹੈਵੀ ਬੈੱਡ ਹੋਊਗਾ।
ਇੱਕ ਬੈੱਡ ਹੋ ਗਿਆ, ਓਕੇ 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 ਬਾਈ,
ਠੀਕ ਹੈ, ਬਾਜ਼ਾਰ ਵਾਲਾ ਕੰਮ ਨਹੀਂ ਹੋਵੇ ਥੱਲੇ ਪਾਵਾ ਜਾਂ ਬੱਤਾ ਲਾਤਾ ਆਪਾਂ, ਉਹ ਕੰਮ ਨਹੀਂਗਾ।
ਠੀਕ ਹੈ,
ਸਾਰਾ ਉੱਨੀ ਐਮਐਮ ਪਲਾਈ ਦੇ ਵਿੱਚ, ਜਾਂ ਵਿੱਚ ਚੜ ਕੇ ਛਾਲਾਂ ਮਾਰੀ ਚਲੀ, ਟੁੱਟ ਗਿਆ ਬੈੱਡ ਆਪਣਾ ਹੋਊਗਾ।
ਓਕੇ, ਆਪਣਾ ਹੋਊਗਾ। ਅੱਛਾ ਬਾਈ,
ਠੀਕ ਹੈ, ਦੂਜਾ ਗਰਮ ਠੰਡੇ ਵਾਲੇ ਗੱਦੇ ਹੋਣਗੇ, ਇਹਨਾਂ ਦੀ ਗੱਦਿਆਂ ਦੀ ਗਾਰੰਟੀ ਵੀ ਪੰਜ ਸਾਲ ਹੋਊਗੀ।
ਠੀਕ ਹੈ। ਲੈ ਵੀ ਦੋਸਤੋ, ਪੰਜ ਸਾਲ ਜਿੰਨਾ ਵੀਡੀਓ ਦੇ ਵਿੱਚ ਦੱਸਿਆ ਵੀ ਉਹੀ ਹੋਊਗਾ।
ਉਹਨਾਂ ਹੀ ਉਹੀ ਹੋਊਗਾ ਵੀਰੇ, ਬਿੱਲ ਕੱਟ ਕੇ ਦੇਊਂਗਾ।
ਠੀਕ ਹੈ।
ਪੰਜ ਸਾਲ ਦੇ ਵਿੱਚ ਕਦੇ ਤੁਹਾਡਾ ਗੱਦਾ ਪੈਂਦਾਗਾ, ਪੁਰਾਣਾ ਧਰ ਜਿਓ, ਨਵਾਂ ਲੈ ਜਾਓ।
ਅੱਛਾ ਅੱਛਾ ਅੱਛਾ,
ਠੀਕ ਹੈ ਵੀਰੇ, ਤੀਜਾ ਲੱਕੜਾਂ ਵਾਲੀ ਅਲਮਾਰੀ ਹੋਊਗੀ, ਵਧੀਆ ਸ਼ੋਕਰ ਵਾਲੀ, ਲੋਕਰ ਵਗੈਰਾ ਲੱਗਿਆ ਹੋਊ, ਸੱਤ ਚਾਰ ਦੀ ਲੱਕੜਾਂ ਵਾਲੀ ਅਲਮਾਰੀ ਹੋਊਗੀ।
ਠੀਕ ਹੈ, ਓਕੇ,
ਠੀਕ ਹੈ, ਚੌਥਾ ਛੇ ਫੁੱਟੀ ਪੇਟੀ ਹੋਊਗੀ ਸ਼ੋਕਰ ਵਾਲੀ।
ਠੀਕ ਹੈ,
ਠੀਕ ਹੈ ਵੀਰੇ, ਪੰਜਵੀਂ ਬੱਤੀ ਇੰਚੀ ਐਲ ਸੀ ਡੀ, ਜਿਹਦੀ ਇੱਕ ਸਾਲ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਓਕੇ
ਠੀਕ ਹੈ ਵੀਰੇ, ਛੇਵਾਂ ਸੋਫਾ ਸੈੱਟ ਹੋਊਗਾ, ਜਿਹਦੀ ਪੰਜ ਸਾਲ ਦੀ ਗਾਰੰਟੀ ਹੋਊ, ਗੱਦੀ ਦਬ ਗਿਆ ਸੋਫਾ ਆਪਣਾ ਹੋਊਗਾ।
ਓਕੇ ਓਕੇ ਓਕੇ,
ਠੀਕ ਹੈ ਵੀਰੇ, ਛੇਵਾਂ ਸੋਫੇ ਨਾਲ ਸ਼ੀਸ਼ੇ ਵਾਲਾ ਬੈਂਚ ਹੋਊਗਾ।
ਠੀਕ ਹੈ।
ਠੀਕ ਹੈ ਵੀਰੇ, ਸੱਤਵੀਂ ਆਈਟਮ ਆਪਣਾ ਪ੍ਰੈਸ ਟੇਬਲ ਹੋਊਗਾ ਇੱਕ, ਪ੍ਰੈਸ ਟੇਬਲ ਵੀ ਵਿੱਚ ਵੀਰੇ ਪ੍ਰੈਸ ਕਰਨ ਵਾਸਤੇ।
ਪ੍ਰੈਸ ਟੇਬਲ ਵੀ ਵਿੱਚ ਹੀ ਦਿਓਗੇ? ਓਏ ਓਏ ਓਏ, ਓਕੇ ਓਕੇ।
ਠੀਕ ਹੈ, ਅੱਠਵੀਂ ਪ੍ਰੈਸ, ਕੱਪੜੇ ਪ੍ਰੈਸ ਕਰਨ ਵਾਸਤੇ ਪ੍ਰੈਸ ਵੀ ਦੇਤੀ, ਪ੍ਰੈਸ ਟੇਬਲ ਵੀ ਦੇਤਾ,
ਅੱਛਾ ਅੱਛਾ, ਉਹ ਵੀ ਮੰਨ ਕੇ ਚੱਲ ਪ੍ਰੈਸ ਬੋਰਡ ਦੇ ਨਾਲ ਪ੍ਰੈਸ ਉੱਤੇ ਧਰ ਦੇਣੀ ਹੈ।
ਪ੍ਰੈਸ ਉੱਪਰ ਧਰ ਦੇਣੀ ਹੈ।
ਓਕੇ,
ਠੀਕ ਹੈ, ਨਾਲ ਡਿਨਰ ਸੈੱਟ ਵੀ ਦੇਤਾ ਬੱਤੀ ਭਾਂਡੇ ਵਾਲਾ, ਬੱਤੀ ਭਾਂਡਾ ਡਿਨਰ ਸੈੱਟ ਵੀ ਦੇਤਾ।
ਠੀਕ ਹੈ। ਲੈ ਵੀ ਦੋਸਤੋ, ਹੁਣ ਤਾਂ ਤੁਹਾਨੂੰ ਆਉਣਾ ਪੈਣਾ ਝੁਨੀਰ, ਕਹਿਣ ਦਾ ਭਾਵ ਵੀ ਗਾਹਕ ਆ ਜੇ।
ਗਾਹਕ ਆ ਜੇ।
ਅੱਛਾ,
ਨਾਲ ਇੱਕ ਆਪਾਂ ਗਿਫਟ ਹੋਰ ਲਾਤਾ ਦੀਵਾਲੀ ਦਾ, ਕੰਬਲ ਵੀ ਦੇਤਾ ਡਬਲ ਬੈੱਡ ਦਾ।
ਠੀਕ ਹੈ, ਠੀਕ ਹੈ,
ਟੋਟਲ ਗਿਆਰਾਂ ਆਈਟਮਾਂ ਵਾਲਾ ਗਿਣ ਕੇ ਲੈ ਜੇ ਪੂਰੀਆਂ।
ਠੀਕ ਹੈ। ਦੇਣੀਆਂ ਕਿੰਨੇ ਰੁਪਈਆਂ ਚ?
ਇਕਵੰਜਾ ਹਜ਼ਾਰ ਰੁਪਏ ਬਾਈ, ਪੂਰਾ ਇਕਵੰਜਾ ਹਜ਼ਾਰ ਰੁਪਏ ਕੁੱਲ।
ਓਕੇ, ਠੀਕ ਹੈ।
ਜੇ ਕਿਸੇ ਕੋਲ ਇਕਵੰਜਾ ਹਜ਼ਾਰ ਨਹੀਂ ਹੈਗਾ, ਆਧਾਰ ਕਾਰਡ ਪੈਨ ਕਾਰਡ ਲੈ ਕੇ ਆ ਜੇ, ਕਿਸ਼ਤਾਂ ਕਰ ਦਾਂਗੇ, ਬਜਾਜ ਕਾਰਡ ਵੀ ਬਿਲਕੁਲ ਫ੍ਰੀ।
ਅੱਛਾ, ਠੀਕ ਹੈ। ਅੱਛਾ।
ਅੱਛਾ, ਵੀ ਇਕਵੰਜਾ ਹਜ਼ਾਰ ਰੁਪਇਆ ਜੇ ਨਾ ਹੋਇਆ ਫੇਰ?
ਕਿਸ਼ਤਾਂ ਕਰ ਦਾਂਗੇ ਬਾਈ ਬਜਾਜ ਕਾਰਡ ਤੇ।
ਠੀਕ ਹੈ। ਓਕੇ।
ਆਸਾਨ ਕਿਸ਼ਤਾਂ।
ਠੀਕ ਹੈ।
ਆਧਾਰ ਕਾਰਡ, ਪੈਨ ਕਾਰਡ ਲੈ ਕੇ ਬੰਦਾ ਆ ਜੇ।
ਅੱਛਾ।
ਚਾਹੇ ਕੋਈ ਰੁਪਈਆ ਨਾ ਭਰ ਕੇ ਜਾਵੇ।
ਠੀਕ ਹੈ।
ਬਜਾਜ ਕਾਰਡ ਤੇ ਕੱਲੀਆਂ ਕਿਸ਼ਤਾਂ ਕਰ।
ਮੇਰਾ ਕਹਿਣ ਦਾ ਭਾਵ ਵੀ ਤੂੰ ਇਹਨਾਂ ਨੂੰ ਐਂ ਦੱਸ ਵੀ ਭਾਈ ਖਾਲੀ ਹੱਥ ਆ ਜਾਓ।
ਖਾਲੀ ਹੱਥ ਆ ਜਿਓ ਬਸ।
ਅੱਛਾ, ਸਮਾਨ ਲੈ ਕੇ ਵਗ ਜਾਓ।
ਸਮਾਨ ਲੈ ਕੇ ਵਗ ਜਾਓ।
ਆਧਾਰ ਕਾਰਡ, ਪੈਨ ਕਾਰਡ ਨਾਲ ਲਿਆਓ।
ਆਧਾਰ ਕਾਰਡ, ਪੈਨ ਲਿਆਇਓ ਨਾਲ।
ਅੱਛਾ।
ਠੀਕ ਹੈ, ਬਜਾਜ ਕਾਰਡ ਤੇ ਆਪਾਂ ਕਿਸ਼ਤਾਂ ਕਰ ਦਾਂਗੇ, ਕੋਈ ਰੁਪਈਆ ਦੇਣ ਦੀ ਲੋੜ ਨਹੀਂ।
ਠੀਕ ਹੈ। ਹੁਣ ਮੈਥੋਂ ਇਹ ਪੁੱਛਣਗੇ ਵੀ ਯਾਰ ਆਧਾਰ ਕਾਰਡ, ਪੈਨ ਕਾਰਡ ਤਾਂ ਹੈਗਾ, ਵੀ ਅਸੀਂ ਕਿਤੇ ਦੂਰ ਨਹੀਂ ਜਾਣਾ ਚਾਹਣਾ, ਵੀ ਇੱਥੇ ਹੀ ਸਾਰਾ ਕੁਝ ਮਿਲੂ?
ਸਾਰਾ ਕੁਝ ਇੱਥੇ ਹੀ ਮਿਲ ਜੂ ਬਈ। ਇੱਕ ਛੱਤ ਥੱਲੇ ਤੁਹਾਡਾ ਸਾਰਾ ਕੰਮ ਹੋਊਗਾ।
ਠੀਕ ਆ। ਅੱਛਾ।
ਮੁੰਡਾ ਆਪਣਾ ਬਜਾਜ ਵਾਲਾ ਇੱਥੇ ਹੀ ਬੈਠਾ ਹੁੰਦਾ ਹੈ। ਤੁਹਾਡਾ ਸਾਰਾ ਕੰਮ ਬਿਲਕੁਲ ਫ੍ਰੀ ਹੋਊਗਾ।
ਠੀਕ ਹੈ। ਓਏ, ਉਹਨਾਂ ਕੋਲੇ ਰੁਪਈਏ ਨਹੀਂ ਹੁੰਦੇ ਫੋਟੋ ਕਾਪੀਆਂ ਕਰਾਉਣ ਵਾਸਤੇ।
ਠੀਕ ਹੈ। ਕੋਈ ਯਾਰ, ਆਪਾਂ ਫੋਟੋ ਕਾਪੀ ਕਰਾਉਣੀ ਨਹੀਂ ਬਈ।
ਅੱਛਾ।
ਚਾਹੇ ਓਰੀਜਨਲ ਵੀ ਨਾ ਲੈ ਕੇ ਉਹਨੂੰ ਫੋਨ 'ਚ ਹੀ ਫੋਟੋਆਂ ਖਿੱਚ ਲੈਣਾ।
ਓਏ ਓਏ ਓਏ, ਐਡਾ ਆਫਰ ਲਾ ਰੱਖਿਆ ਮੇਰੇ ਭਰਾਵਾਂ ਨੇ ਹੁਣ ਤੁਸੀਂ।
ਬਜਾਜ ਕਾਰਡ ਬਿਲਕੁਲ ਫ੍ਰੀ ਆ ਆਪਣਾ ਦੀਵਾਲੀ ਤੱਕ।
ਲੈ ਵੀ ਜਿੰਦਲ ਫਰਨੀਚਰ ਐਂਡ ਇਲੈਕਟ੍ਰੀਸ਼ਨ ਵਾਲਾ ਕੋਲੇ ਬਹੁਤ ਘੈਂਟ ਘੈਂਟ ਆਫਰ ਲਾ ਰੱਖੇ ਨੇ ਤੇ ਦੀਵਾਲੀ ਦੇ ਤੁਸੀਂ ਚਾਹੁੰਦੇ ਹੋ।